ਹਾਂਜੀ ਸਰ, ਸਭ ਤੋਂ ਪਹਿਲਾਂ ਆਪਣੇ ਬਾਰੇ ਦੱਸੋ, ਆਪਣਾ ਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਪ੍ਰੀਤ ਸਿੰਘ ਢਿੱਲੋਂ, ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਹਾਂ।
ਢਿੱਲੋਂ ਸਾਹਿਬ, ਇੱਕ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਸੋਸ਼ਲ ਮੀਡੀਆ ਦੇ ਉੱਪਰ ਪਗੜੀ ਬੰਨ੍ਹਦੇ ਹੋਏ।
ਹਾਂਜੀ।
ਸਕੇਟਿੰਗ ਕਰਦੇ।
ਤੇ ਸਰ, ਉਹ ਵੀਡੀਓ ਮੇਰੀ ਹੋਈ ਆ ਵਾਇਰਲ, ਜਿਹੜਾ ਸਾਡਾ ਸੀਗਾ ਨੈਸ਼ਨਲ ਰੈਂਕਿੰਗ ਇਵੈਂਟ ਸਕੇਟਿੰਗ ਦਾ, ਜੋ ਕਿ ਇਸ ਥੋੜ੍ਹੇ ਦਿਨ ਪਹਿਲਾਂ ਲੋਹਾਰਕਾ ਰੋਡ ਸਾਡੇ ਟਰੈਕ ਦੇ ਵਿਖੇ ਹੋਇਆ ਆ। ਤੇ ਉਸ ਦੇ ਵਿੱਚ ਮੈਨੂੰ ਓਪਨਿੰਗ ਸੈਰੇਮਨੀ 'ਤੇ ਇੱਕ ਪਰਫੋਰਮੈਂਸ ਦੇਣ ਦਾ ਮੌਕਾ ਮਿਲਿਆ ਸੀ। ਸੋ ਮੇਰੀ ਪਰਫੋਰਮੈਂਸ ਜਿਹੜੀ ਇੱਕ ਦਸਤਾਰ ਨੂੰ ਪ੍ਰਮੋਟ ਕਰਨ ਵਾਸਤੇ ਜਿਹੜੀ ਆ ਕੀਤੀ ਗਈ ਸੀ।
ਇਹ ਜ਼ਿਹਨ ਦੇ ਵਿੱਚ ਕਿੱਦਾਂ ਆਇਆ ਕਿ ਸਿੱਖੀ ਨੂੰ ਪ੍ਰਮੋਟ ਇਸ ਤਰੀਕੇ ਨਾਲ ਕੀਤੀ ਜਾਵੇ? ਲੋਕ ਬਹੁਤੀਆਂ ਤਰੀਕੇ ਨਾਲ ਵੀਡੀਓ ਜਿਹੜੀ ਇੰਸਟਾਗ੍ਰਾਮ ਦੇ ਉੱਪਰ ਪਾਉਂਦੇ ਨੇ।
ਦੇਖੋ, ਹਰ ਇੱਕ ਚੀਜ਼ ਨੂੰ ਕਰਨ ਦਾ ਕੋਈ ਅਲੱਗ-ਅਲੱਗ ਤਰੀਕਾ, ਅਲੱਗ-ਅਲੱਗ ਬਹਾਨਾ ਚਾਹੀਦਾ ਹੁੰਦਾ। ਸੋ ਆਪਾਂ ਆਪਣੀ ਚੀਜ਼ ਨੂੰ ਕਿਵੇਂ ਪ੍ਰਮੋਟ ਕਰਨਾ, ਉਹ ਸਾਡੇ 'ਤੇ ਜਿਹੜਾ ਵਾ ਡਿਪੈਂਡ ਕਰਦਾ ਆ। ਸੋ ਮੇਰੀ ਕੋਸ਼ਿਸ਼ ਇਹ ਸੀਗੀ ਕਿ ਮੇਰੇ ਕੋਲ ਦੋਵੇਂ ਪ੍ਰੋਫੈਸ਼ਨ ਸੀ, ਇੱਕ ਮੇਰੀ ਸਕੇਟਿੰਗ ਐਂਡ ਇੱਕ ਮੇਰੀ ਦਸਤਾਰ, ਜਿਹਨੇ ਮੈਨੂੰ ਇੰਨਾ ਮਾਣ ਬਖਸ਼ਿਆ। ਸੋ ਇਹ ਸੀਗਾ ਕਿ ਅਗਰ ਮੈਂ ਕੁਛ ਅਲੱਗ ਕਰੂੰਗਾ ਤੇ ਕਿਉਂਕਿ ਨੌਜਵਾਨ ਪੀੜ੍ਹੀ ਜਿਹੜੀ ਹੈ ਨਾ, ਅੱਜ ਕੱਲ੍ਹ ਕੁਛ ਨਵਾਂ ਵੇਖ ਕੇ ਜ਼ਿਆਦਾ ਐਪਰੀਸ਼ੀਏਟ ਹੁੰਦੀ ਆ, ਕਿ ਜੇ ਤੁਸੀਂ ਪੁਰਾਣੇ ਖਿਆਲਾਤ ਅੱਗੇ ਲੈ ਕੇ ਆਓਗੇ ਤੇ ਨੌਜਵਾਨ ਤੁਹਾਨੂੰ ਇੱਕ ਐਵੇਂ ਕਿਵੇਂ ਸਮਝ ਕੇ ਪਿੱਛੇ ਛੱਡ ਜਾਂਦੇ ਨੇ। ਸੋ ਜੇ ਤੁਸੀਂ ਕੁਛ ਚੀਜ਼ ਨੂੰ ਪ੍ਰਮੋਟ ਕਰਨਾ ਵਾ ਤੇ ਤੁਹਾਨੂੰ ਉਹਨਾਂ ਦੇ ਵਾਂਗੂ ਕੁਛ ਨਾ ਕੁਛ ਪ੍ਰਮੋਟ ਕਰਕੇ ਉਹਨਾਂ ਦੇ ਵਿੱਚ ਅੱਗੇ ਆਉਣ ਲਈ ਤੁਹਾਨੂੰ ਕੁਛ ਨਾ ਕੁਛ ਐਸਾ ਕਰਨਾ ਪੈਣਾ ਹੈ ਕਿ ਉਹ ਇੰਸਪਾਇਰ ਹੋਣ ਤੁਹਾਡੇ ਤੋਂ। ਸੋ ਮੈਨੂੰ ਲੱਗਦਾ ਸੀਗਾ ਕਿ ਬੱਚੇ ਇੱਦਾਂ ਇੰਸਪਾਇਰ ਹੋਣਗੇ, ਜਿਹੜੀ ਆਉਣ ਵਾਲੀ ਪੀੜ੍ਹੀ ਆ ਜਾਂ ਜਿਹੜੀ ਪੀੜ੍ਹੀ ਸਾਡੀ ਚੱਲਦੀ ਪਈ ਆ।
ਢਿੱਲੋਂ ਸਾਹਿਬ, ਕਿੰਨੇ ਦੇਰ ਪ੍ਰੈਕਟਿਸ ਕਰਨੀ ਪਈ ਉਸ ਚੀਜ਼ ਦੀ ਜੀ?
ਸਰ, ਮੈਂ ਕਾਫੀ ਸਾਲ ਤੋਂ ਦਸਤਾਰ ਸਜਾ ਰਿਹਾ ਤੇ ਟਰਬਨ ਸੈਂਟਰ ਜਿਹੜਾ ਮੈਂ ਪਿਛਲੇ 13 ਸਾਲ ਤੋਂ ਚਲਾ ਰਿਹਾ, ਢਿੱਲੋਂ ਟਰਬਨ ਸੈਂਟਰ ਦੇ ਨਾਂ ਤੋਂ। ਤੇ ਜਿਹੜੀ ਬਿਨਾਂ ਸ਼ੀਸ਼ੇ ਤੋਂ ਦਸਤਾਰ ਬੰਨ੍ਹਣ ਦੀ ਪ੍ਰੈਕਟਿਸ ਹੈ, ਮੈਂ ਕਰੀਬ 2 ਕੁ ਹਫ਼ਤੇ ਕਰਦਾ ਰਿਹਾ ਰੈਗੂਲਰ। ਸੋ ਰੋਜ਼ ਸਵੇਰੇ ਉੱਠ ਕੇ ਮੈਂ ਪਹਿਲਾ ਕੰਮ ਮੇਰਾ ਇਹੀ ਹੁੰਦਾ ਸੀਗਾ ਕਿ ਮੈਂ ਆਪਣਾ ਫਰੈਸ਼ ਹੋ ਕੇ, ਨਹਾ ਧੋ ਕੇ ਐਂਡ ਆਪਣੀ ਦਸਤਾਰ ਸਜਾਉਣੀ।
ਹੋਰ ਗੁਰਸਿੱਖ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਕਿ ਮੈਸੇਜ ਮੈਂ ਸਾਰਿਆਂ ਨੂੰ ਇਹੀ ਦਊਂਗਾ ਜੀ, ਜੇ ਤੁਸੀਂ ਦੁਨੀਆ 'ਚ ਆਏ ਹੋ, ਇੱਕ ਸਿੱਖ ਦੀ ਸਾਡੀ ਪਹਿਚਾਣ ਬਣੀ ਆ, ਨਾਮ ਦੇ ਪਿੱਛੇ ਸਿੰਘ ਲੱਗਦਾ ਹੈ ਜਾਂ ਕੌਰ ਲੱਗਦਾ ਹੈ, ਕਿ ਆਪਾਂ ਇੱਧਰ ਉੱਧਰ ਵਾਲੇ ਪਾਸੇ ਜਾਂ ਪੁੱਠੇ ਸਿੱਧੇ ਕੰਮਾਂ 'ਚ ਨਾ ਜਾਈਏ, ਅਸੀਂ ਆਪਣੀ ਦਸਤਾਰ ਬੰਨ੍ਹੀਏ ਕਿ ਪੀੜ੍ਹੀ ਜਿਹੜੀ ਆ ਸਾਡੀ ਜਿਹੜੀ ਆ ਪੜ੍ਹੀ ਲਿਖੀ ਪੀੜ੍ਹੀ ਹੋਵੇ, ਗੁਰਬਾਣੀ ਦਾ ਪ੍ਰਚਾਰ ਕਰਦੀ ਹੋਵੇ, ਦਸਤਾਰ ਸਜਾਉਂਦੀ ਹੋਵੇ, ਕਿ ਤਾਂ ਕਿ ਅੱਗੇ ਜਾ ਕੇ ਜਿਹੜੀ ਸਾਡੀ ਸਿੱਖੀ ਦੀ ਜਿਹੜੀ ਗਿਣਤੀ ਆ ਉਹ ਵੱਧ ਸਕੇ।